ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਨਾਨਕ ਹੋਸੀ ਭੀ ਸਚ। ਆਦ ਗੁਰ ਨਮਹਿ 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 ਨਮਹਿ। ਜੁਗਾਦ ਗੁਰ ਨਮਹਿ ਸਤਿਗੁਰ ਨਮਹਿ। ਸ੍ਰੀ ਗੁਰਦੇਵ ਨਮਹਿ ਨਮਹਿ। Waheguru ji, waheguru ji, waheguru ji. ਤੂੰ ਮੇਰਾ waheguru ਜੀ, ਮੇਰਾ waheguru ਜੀ, ਮੇਰਾ waheguru ਜੀ, ਪਿਆਰਾ waheguru ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ, ਤਾਂ ਭਉ ਕੇਹਾ ਕਾੜਾ ਜੀਉ। ਤੂੰ ਠਾਕੁਰੋ ਬੈਰਾਗਰੋ, ਤੂੰ ਠਾਕੁਰੋ ਬੈਰਾਗਰੋ, ਮੈਂ ਜੇਹੀ ਕਣ ਚੇਰੀ ਰਾਮ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ, ਹਉ ਸਾਰ ਨ ਜਾਣਾ ਤੇਰੀ ਰਾਮ, ਸਾਰ ਨ ਜਾਣਾ ਤੇਰੀ ਰਾਮ। ਦੀਨ ਦੁਨੀ ਦੇ ਮਾਲਕ ਸਤਿਗੁਰੂ, ਨਿਮਾਣਿਓ ਕੇ ਮਾਣ ਪਿਤਾ, ਨਿਤਾਣਿਓ ਕੇ ਤਾਣ, ਜੁਗੋ ਜੁਗ ਅਟਲ ਸਤਿਗੁਰੂ, ਆਪ ਨਿਰੰਕਾਰ ਆਪ waheguru, ਗੁਰੂ ਗਰੀਬ ਨਿਵਾਜ, ਧੰਨ ਧੰਨ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ। ਸਭ ਤੋਂ ਪਹਿਲਾਂ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੇ। ਹੇ ਪਿਤਾ, ਆਪ ਜੀ ਦੇ ਸੋਹਣੇ ਚਰਨ ਕਮਲਾਂ 'ਚ ਆ ਜੁੜੀ, ਆਪ ਜੀ ਦਾ ਹੀ ਰੰਗ, ਆਪ ਜੀ ਦਾ ਹੀ ਰੂਪ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਾਹਿਬ ਪਿਤਾ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। Waheguru ਜੀ ਕਾ khalsa, waheguru ਜੀ ਕੀ ਫਤਿਹ।
ਇਸ ਪਿਆਰੇ ਸਾਹਿਬ ਦਾ ਹਰ ਰੰਗ ਅਨਮੋਲ ਏ, ਹਰ ਖੇਡ ਕੀਮਤੀ ਏ ਤੇ ਕਥਨ ਤੋਂ ਪਰੇ। ਇਸ ਦੀ ਰਚਨਾ ਨੂੰ ਕੋਈ ਗਹੁ ਨਾਲ ਦੇਖੇ ਨਾ, waheguru, ਤੇ ਵਿਸਮਾਦ ਚ ਚਲਿਆ ਜਾਏਗਾ। ਹਰ ਛਿਣ ਜਿਉਂ-ਜਿਉਂ ਇਸ ਦੇ ਦਰਸ਼ਨਾਂ 'ਚ ਉਤਰੇਗਾ, ਤਿਉਂ-ਤਿਉਂ ਵਾਪਸ ਆਉਣ ਦੀ ਕੋਈ ਘਟਨਾ ਨਹੀਂ ਘਟੇਗੀ, ਵਿਸਮਾਦ 'ਚ ਚਲਿਆ ਜਾਏਗਾ। ਇਸ ਪਿਆਰੇ ਦੇ ਇਸ ਸਾਰੇ ਰੰਗਾਂ ਦੇ ਇੱਕ ਇੱਕ ਸ਼ਬਦ, ਇੱਕ ਇੱਕ ਰੰਗ, ਇੱਕ ਇੱਕ ਚੋਜ ਕਥਨ ਤੋਂ ਪਰੇ, ਕਥਨ ਨਹੀਂ ਹੋਏਗਾ। ਜਦੋਂ ਇਸ ਸਤਿਗੁਰੂ ਨੇ ਪ੍ਰਗਟ ਹੋ ਕੇ ਇਸ ਸੰਸਾਰ ਨੂੰ ਸੇਧ ਦੇਣੀ ਆਰੰਭ ਕੀਤੀ, ਥੋੜੀ ਜਿਹੀ ਈਕੋ ਵਧਾ ਦਿਓ, ਸੇਧ ਦੇਣੀ ਆਰੰਭ ਕੀਤੀ ਤੇ ਬੇਅੰਤ ਜੀਆਂ ਨੇ ਉਸ ਦਾ ਲਾਹਾ ਲਿਆ। ਹੈਰਾਨ ਹੋਏ ਸੀ। ਪਹਿਲਾਂ ਸਤਿਗੁਰੂ ਗਾਉਂਦੇ ਹੀ ਸੀ, ਕੀਰਤਨ ਵੀ, ਕੀਰਤਨ ਕਰਨ ਵਾਲੇ ਵੀਰ ਕੀਰਤਨ ਵੀ ਕਰਦੇ ਸੀ, ਨਾਮ ਜਪਣ ਵਾਲੇ ਨਾਮ ਵੀ ਜਪਦੇ ਸੀ, ਪਰ ਸਾਡਾ ਗੁਰੂ ਦੇ ਦੁਆਰੇ ਜਾਣਾ ਇਦਾਂ ਸੀ ਜਿਵੇਂ ਬਸ ਇੱਕ ਜਾਣਾ ਏ, ਸਿੱਖਿਆ ਏ ਆਸੇ-ਪਾਸੇ ਤੋਂ। ਗੁਰੂ ਦੀ ਮਹਾਨਤਾ ਸੁਣੀ ਸੀ, ਸਿੱਖੀ ਸੀ, ਬੋਲਦੇ ਸੀ ਗੁਰੂ ਮਹਾਨ ਏ, ਬੇਅੰਤ ਏ, ਪਰ ਕਿਤੇ ਨਾ ਕਿਤੇ ਸਮਝ ਦੇ ਵਿੱਚ, ਕਿਤੇ ਨਾ ਕਿਤੇ ਜੀਵਨ ਦੇ ਵਿੱਚ ਉਹ ਉੱਚੀ ਥਾਂ ਜਿਹੜੀ ਏ ਇਸ ਸਤਿਗੁਰੂ ਨੂੰ ਨਹੀਂ ਸੀ ਦੇ ਪਾਉਂਦੇ। ਉਸੇ ਹੀ ਕਾਰਨ ਕਰਕੇ ਬੇਅੰਤ ਦੁੱਖ ਭੋਗਦੇ ਸੀ, ਬੇਅੰਤ ਆਪਣੀ ਮਤ ਨਾਲ ਕਾਰਜ ਰਚਦੇ ਸੀ, ਕਰਤਾ ਭਾਵ ਬਣਦੇ ਸੀ, ਭਟਕਦੇ ਸੀ, ਤੇਰੀ ਮੇਰੀ ਦਾ ਖੇਡ ਬਣਦਾ ਸੀ, ਦੁੱਖ ਸੁੱਖ ਦਾ ਖੇਡ ਬਣਦਾ ਸੀ, ਪਰ ਜੀਵਨ ਕਾਹਦੇ ਲਈ ਏ ਇਹ ਪਤਾ ਹੀ ਨਹੀਂ ਸੀ ਚੱਲਦਾ। ਉਸਨੇ ਬਖਸ਼ਿਆ ਹੀ ਕਿਉਂ ਏ ਇੰਨਾ ਦੁੱਖ, ਇੰਨੀ ਤਕਲੀਫ, ਇੰਨੀ ਕਲਾ ਕਲੇਸ਼? ਜੇ ਪਿਆਰੇ ਨੇ ਬਣਾਇਆ ਏ ਤੇ ਸੁਭਾਵਕ ਏ, ਦੁੱਖਾਂ ਦੀ ਤੇ ਸ਼ੋਅ ਵੀ ਇਸ ਜੀਵਨ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਬਣਾਉਣ ਵਾਲਾ ਉਹ ਕਰਤਾ ਪੁਰਖ ਏ, ਰਚਨਹਾਰ ਉਹ ਆਪ ਏ।
ਪਰ ਸਮਝ ਨਹੀਂ ਸੀ ਆਉਂਦੀ, ਕਿਉਂਕਿ ਸਿਰਫ ਇੱਕ ਫਾਰਮੈਲਿਟੀ ਸੀ ਕਿ ਸੁਣਿਆ ਸੀ, ਬਚਪਨ ਤੋਂ ਸਿੱਖ ਸਿੱਖ ਕੇ ਵੱਡੇ ਹੋਏ ਸੀ। ਜਿਵੇਂ ਉਹ ਸਾਖੀ ਏ ਸਾਧੂਆਂ ਦੇ ਜਗਤ ਦੇ ਵਿੱਚ ਕਿ ਕੋਈ ਸਾਧੂ ਕਹਿੰਦਾ ਮੈਂ ਚਲਿਆ ਗਿਆ ਪਹਾੜਾਂ ਤੇ ਕਿਸੇ ਸਰਾਵਾਂ ਤੇ, ਉੱਥੇ ਜਾ ਕੇ ਜਦੋਂ ਰਾਤ ਰੁਕਿਆ ਨਾ ਤੇ ਸ਼ਾਮ ਦਾ ਵਕਤ ਸੀ, ਤੇ ਇੱਕ ਬੜੀ ਦਰਦ ਭਰੀ ਆਵਾਜ਼ ਆਵੇ, ਕੋਈ ਕਵੇ ਕਿ ਮੈਨੂੰ ਮੁਕਤੀ ਚਾਹੀਦੀ ਏ, ਕੋਈ ਮੈਨੂੰ ਮੁਕਤ ਕਰੇ। ਮੁਕਤੀ ਮੁਕਤੀ ਪੁਕਾਰਦਾ ਸੀ ਕਿ ਕੋਈ ਮੈਨੂੰ ਮੁਕਤ ਕਰ ਦੇਵੇ, ਬਸ ਆਜ਼ਾਦ ਕਰ ਦੇਵੇ ਬਸ। ਸਾਧੂ ਦਾ ਹਿਰਦਾ ਕੰਬ ਉੱਠਿਆ ਤੇ ਉਸ ਨੇ ਜਾ ਕੇ ਦੇਖਿਆ ਕਿ ਇੰਨੀ ਦਰਦ ਆਵਾਜ਼ ਦੇ ਵਿੱਚ ਕਿਸ ਦੀ ਏ, ਕੌਣ ਏ ਜਿਹੜਾ ਮੁਕਤੀ ਨੂੰ ਇੰਨਾ ਤੜਫ ਰਿਹਾ ਏ, ਕੌਣ ਏ ਜਿਹੜਾ ਆਜ਼ਾਦੀ ਨੂੰ ਇੰਨੀ ਗਹਿਰਾਈ ਤੋਂ ਲੋਚਦਾ ਏ। ਜਾ ਕੇ ਦੇਖਿਆ ਤੇ ਉਸੇ ਹੀ ਸਰਾਵਾਂ ਦੇ ਇੱਕ ਨੁੱਕਰ ਦੇ ਵਿੱਚ, ਇੱਕ ਪਿੰਜਰੇ ਦੇ ਵਿੱਚ ਇੱਕ ਤੋਤਾ ਕੈਦ ਸੀ। ਸਾਧੂ ਨੇ ਉਸ ਪਿੰਜਰੇ ਦਾ ਦੁਆਰ ਖੋਲ੍ਹ ਦਿੱਤਾ, ਪਿੰਜਰੇ ਦਾ ਬੂਹਾ ਖੋਲ੍ਹ ਦਿੱਤਾ। ਜਦੋਂ ਪਿੰਜਰੇ ਦਾ ਬੂਹਾ ਖੋਲ੍ਹ ਦਿੱਤਾ ਨਾ ਤੇ ਸੋਚਿਆ ਕਿ ਹੁਣ ਇਹ ਉੱਡ ਜਾਏਗਾ, ਪਰ ਉਹ ਉੱਡਿਆ ਨਾ, ਉੱਥੇ ਹੀ ਬੈਠਾ ਰਿਹਾ। ਸਾਧੂ ਨੇ ਸੋਚਿਆ ਹੋ ਸਕਦਾ ਕਈ ਸਾਲਾਂ ਤੋਂ ਇਸੇ ਪਿੰਜਰੇ 'ਚ ਕੈਦ ਹੋਣ ਕਰਕੇ ਇਹਨੂੰ ਰਸਤੇ ਖੁੱਲ੍ਹੇ ਦਾ ਪਤਾ ਨਾ ਲੱਗਾ ਹੋਵੇ, ਦਰਵਾਜ਼ਾ ਖੁੱਲ੍ਹੇ ਦਾ ਪਤਾ ਨਾ ਲੱਗਾ ਹੋਵੇ। ਤੇ ਕੋਸ਼ਿਸ਼ ਕੀਤੀ ਕਿ ਹੱਥ ਪਾ ਕੇ ਪਿੰਜਰੇ 'ਚੋਂ ਉਸ ਪਰਿੰਦੇ ਨੂੰ, ਉਸ ਤੋਤੇ ਨੂੰ ਬਾਹਰ ਕੱਢ ਦੇਵਾਂ। ਤੇ ਸਾਧੂ ਹੈਰਾਨ ਉਦੋਂ ਹੋਇਆ ਜਦੋਂ ਉਸਨੇ ਤੋਤੇ ਨੂੰ ਹੱਥ ਪਾਇਆ ਨਾ ਤੇ ਤੋਤੇ ਨੇ ਘੁੱਟ ਕੇ ਪੰਜਿਆਂ ਦੇ ਨਾਲ ਪਿੰਜਰੇ ਦੀਆਂ ਤਾਰਾਂ ਨੂੰ ਜਕੜ ਲਿਆ ਤੇ ਸਾਧੂ ਦੇ ਹੱਥ ਤੇ ਚੁੰਝਾਂ ਮਾਰਨ ਲੱਗਾ। ਸਾਧੂ ਨੇ ਸੋਚਿਆ ਕਿ ਸ਼ਾਇਦ ਇਹ ਸੋਚਦਾ ਹੋਏਗਾ ਮੈਂ ਇਹਨੂੰ ਕੋਈ ਤਕਲੀਫ ਦਿਆਂਗਾ, ਛੇੜਦਾ ਹੋਵਾਂਗਾ ਬਿਨਾਂ ਵਜ੍ਹਾ। ਜ਼ਬਰਦਸਤੀ ਕਰਕੇ ਉਹਨੂੰ ਕਿਸੇ ਤਰ੍ਹਾਂ ਪਿੰਜਰੇ ਤੋਂ ਆਜ਼ਾਦ ਕੀਤਾ ਏ ਤੇ ਸੁੱਖ ਦਾ ਸਾਹ ਲਿਆ ਏ ਕਿ ਚੱਲ ਇੱਕ ਪਰਿੰਦਾ ਹੀ ਸਹੀ, ਕੋਈ ਤੇ ਆਜ਼ਾਦ ਹੋਇਆ, ਕੋਈ ਤੇ ਆਪਣੀ ਕੈਦ ਚੋਂ ਬਾਹਰ ਆਇਆ। ਤੇ ਜਦੋਂ ਰਾਤ ਸੌਂ ਗਏ, ਅੰਮ੍ਰਿਤ ਵੇਲਾ ਹੋਇਆ ਤੇ ਉਹੋ ਹੀ ਆਵਾਜ਼ ਫੇਰ ਕੰਨੀਂ ਪਈ ਜਿਹੜੀ ਮੁਕਤੀ ਮੁਕਤੀ ਰਾਤ ਚ ਲਾਉਂਦੀ ਸੀ। ਛੇਤੀ ਨਾਲ ਉੱਠ ਕੇ ਦੌੜ ਕੇ ਉਸ ਪਿੰਜਰੇ ਨੂੰ ਦੇਖਿਆ ਏ, ਉਹ ਪਰਿੰਦਾ, ਉਹ ਤੋਤਾ ਫਿਰ ਵਾਪਸ ਪਿੰਜਰੇ 'ਚ ਤੇ ਚਿਲਾ ਰਿਹਾ ਏ ਉੱਚੀ ਉੱਚੀ ਮੁਕਤੀ ਮੁਕਤੀ। ਕਹਿੰਦੇ ਸਮਝ ਆਈ ਏ ਕਿ ਇਹ ਆਜ਼ਾਦ ਹੋਣਾ ਹੀ ਨਹੀਂ ਚਾਹੁੰਦਾ ਜੀ।
ਇਹਨੇ ਸਿਰਫ ਸੁਣਿਆ ਏ ਆਸੇ-ਪਾਸੇ ਤੋਂ ਕਿ ਆਜ਼ਾਦੀ ਚਾਹੀਦੀ ਏ, ਦੇਖਿਆ ਏ ਲੋਕਾਂ ਨੂੰ ਇਹ ਰੌਲਾ ਪਾਉਂਦਿਆਂ ਕਿ ਆਜ਼ਾਦੀ ਚਾਹੀਦੀ ਏ, ਮੁਕਤ ਹੋਣਾ ਚਾਹੁੰਦੇ ਹਾਂ, ਮੁਕਤ ਹੋਣਾ ਚਾਹੁੰਦੇ ਹਾਂ, ਪਰ ਮੁਕਤੀ ਚਾਹੁੰਦੇ ਨਹੀਂ ਆ, ਸਿਰਫ ਸੁਣਿਆ ਏ। ਸੱਚ ਜਾਣਿਓ, ਜਿਵੇਂ ਅਸੀਂ ਵੀ ਸਾਰਿਆਂ ਨੇ ਮਾਫ ਕਰ ਦੇਣਾ, ਪਰ ਕਹਿਣ ਦੇਣਾ, ਸੁਣਿਆ ਏ ਕਿ ਇਹ ਪਿਤਾ ਨੇ, ਇਹ ਗੁਰੂ ਨੇ, ਇਹ ਦੀਨ ਦੁਨੀ ਦੇ ਮਾਲਕ ਨੇ, ਇਹ ਜੁਗੋ ਜੁਗ ਅਟਲ ਨੇ, ਇਹ ਸੱਚੇ ਸਤਿਗੁਰੂ ਨੇ। ਪਰ ਜੇ ਵਾਕਈ ਇਹ ਸੱਚਾ ਏ, ਇਹ ਸਭ ਤੋਂ ਉੱਤਮ ਏ, ਤੇ ਫਿਰ ਜੀਵਨ ਦੇ ਵਿੱਚ ਕਲੇਸ਼ ਨਹੀਂ ਹੋਣਾ ਚਾਹੀਦਾ, ਦੁੱਖ ਨਹੀਂ ਹੋਣੇ ਚਾਹੀਦੇ, ਬਿਪਤਾਵਾਂ ਨਹੀਂ ਹੋਣੀਆਂ ਚਾਹੀਦੀਆਂ। ਉਸ ਦਿਨ ਪਤਾ ਲੱਗਾ ਸੀ ਕਿ ਮੇਰੀਆਂ ਬਿਪਤਾਵਾਂ ਹੀ ਦੱਸਦੀਆਂ ਨੇ ਕਿ ਤੂੰ ਅਜੇ ਸਤਿਗੁਰੂ ਨੂੰ ਸਤਿਗੁਰੂ ਕਰਕੇ ਨਹੀਂ ਮੰਨਿਆ। ਤੇਰੇ ਰੋਗ, ਤੇਰੀਆਂ ਤਕਲੀਫਾਂ, ਤੇਰੇ ਝੰਜਟ, ਤੇਰੇ ਇਹ ਸਾਰੇ ਦੁੱਖ ਜਿਹੜੇ ਨੇ, ਇਹ ਦੱਸਦੇ ਨੇ ਕਿ ਤੂੰ ਇਸ ਪਿਆਰੇ ਨੂੰ ਪਿਆਰਾ ਕਰਕੇ ਨਹੀਂ ਮੰਨਿਆ। ਰਹਿਣ ਦਿਓ, ਕੋਈ ਨਹੀਂ, ਚੱਲਣ ਦਿਓ, ਹੁਣ ਤੰਗ ਨਾ ਕਰੋ। waheguru waheguru waheguru. ਤੇ ਫਿਰ ਇਸ ਪਿਆਰੇ ਨੂੰ ਪਿਆਰਾ ਮੰਨਿਆ ਕਿਵੇਂ ਜਾਵੇ? ਤੇ ਪਿਆਰੇ ਕੋ ਬਹਿਣਾ ਹੋਏਗਾ, ਪਿਆਰੇ ਨੂੰ ਸੁਣਨਾ ਹੋਏਗਾ, ਸਮਝਣਾ ਹੋਏਗਾ, ਪਿਆਰੇ ਦੇ ਹੁਕਮ ਤੇ ਚੱਲਣਾ ਹੋਏਗਾ। ਫਿਰ ਇਹ ਇੱਕ ਦਿਨ ਪਿਆਰਾ ਘਟ ਘਟ ਚ ਪ੍ਰਗਟ ਹੁੰਦਾ ਹੈ। ਇਹ ਖੇਡ ਏ, ਇਹ ਜਿਹੜੀ ਮੱਤ ਅਸੀਂ ਧਾਰਨ ਕੀਤੀ ਏ, ਇਹ ਕਿੱਥੋਂ ਕੀਤੀ ਏ? ਬਾਹਰੋਂ। ਜਿੰਨੀ ਇਨਫੋਰਮੇਸ਼ਨ ਏ ਸਭ ਬਾਹਰੋਂ ਮਿਲੇਗੀ। ਚਾਹੇ ਕੋਈ ਪ੍ਰੋਫੈਸਰ ਬਣ ਜਾਵੇ, ਚਾਹੇ ਡਾਕਟਰ ਬਣ ਜਾਵੇ, ਚਾਹੇ ਉਹ ਵਕੀਲ ਜਾਂ ਐਡਵੋਕੇਟ ਬਣ ਜਾਵੇ, ਉਹ ਕੁਛ ਵੀ ਕਿਉਂ ਨਾ ਬਣ ਜਾਵੇ, ਸਾਰੀ ਇਨਫੋਰਮੇਸ਼ਨ ਬਾਹਰੋਂ ਇਕੱਠੀ ਕੀਤੀ ਏ। ਅੱਜ ਦੇ ਜਗਤ ਦਾ ਬੜਾ ਰੌਲਾ ਏ, ਇਹ ਪੜ੍ਹੇ ਲਿਖੇ ਜਗਤ ਦਾ ਬੇਅੰਤ ਰੌਲਾ ਏ। ਇਨਫੋਰਮੇਸ਼ਨ ਨੂੰ ਨੌਲੇਜ ਮੰਨਦੇ ਨੇ, ਜਾਣਕਾਰੀ ਨੂੰ ਗਿਆਨ ਮੰਨਦੇ ਨੇ, ਗਿਆਨ ਦਾ ਕੋਈ ਬੋਧ ਨਹੀਂ ਹੈ। ਕੌਣ ਸਮਝਾਵੇ ਕਿ ਭਾਈ ਗਿਆਨ ਤੇਰੇ ਅੰਦਰੋਂ ਇੱਕ ਦਿਨ ਪ੍ਰਗਟ ਹੋਣਾ ਏ, ਜਿਹੜਾ ਇਸ ਗੁਰੂ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ, ਜਿਹੜਾ ਗੁਰੂ ਤੋਂ ਬਿਨਾਂ ਦੂਜਾ ਕੋਈ ਨਹੀਂ ਕਰ ਸਕਦਾ। ਤੇਰੇ ਅੰਦਰੋਂ ਪ੍ਰਗਟ ਹੋਣਾ ਏ, ਬਾਹਰੋਂ ਨਹੀਂ ਏ। ਗਿਆਨ ਤੇਰੀ ਪ੍ਰਾਪਤੀ ਏ, ਅਵਸਥਾ ਏ, ਗਿਆਨ ਬਾਹਰੋਂ ਨਹੀਂ ਇਕੱਠੀ ਹੋਏਗੀ, ਬਾਹਰੋਂ ਤੇ ਇਨਫੋਰਮੇਸ਼ਨ ਏ। ਉਦਾਹਰਨ ਦੇ ਤੌਰ ਤੇ ਸਮਝਣਾ ਹੋਵੇ, ਜਿਵੇਂ ਅਸੀਂ ਕਹਿ ਦਈਏ ਕਿ ਦਰਬਾਰ ਸਾਹਿਬ ਜਾਈਏ ਨਾ, ਸ਼੍ਰੀ amritsar ਸਾਹਿਬ, ਤੇ ਕਿਆ ਮਹਾ ਰੰਗ ਹੋਏਗਾ, ਕਿਆ ਠੰਡੀ ਪੌਣ ਹੋਏਗੀ, ਬੜੀ ਰਮਣੀਕ ਅਵਸਥਾ ਹੋਏਗੀ, ਉਹ ਕਾਇਨਾਤ ਬੜੀ ਪਿਆਰੀ ਹੋਏਗੀ, ਉੱਥੇ ਜੋ ਕੀਰਤਨ ਹੁੰਦਾ ਏ ਉਹ ਬੜੇ ਮਹਾ ਰੰਗ ਦਾ ਹੋਏਗਾ।
ਤੇ ਕੋਈ ਪੁੱਛੇ ਕਿ ਤੁਸੀਂ ਕਹਿੰਦੇ ਹੋ ਉੱਥੇ ਪੌਣ ਬੜੀ ਠੰਡੀ ਏ, ਕਦੀ ਹਵਾ ਵੀ ਠੰਡੀ ਹੋਈ? ਤੁਸੀਂ ਕਹਿੰਦੇ ਹੋ ਪੌਣ ਬੜੀ ਮਿੱਠੀ ਏ, ਮਿਠਾਸ ਦੇ ਨਾਲ ਹਵਾ ਦਾ ਕੀ ਸੰਬੰਧ ਏ? ਜਿੰਨੀ ਦੇਰ ਤੱਕ ਕੋਈ ਵਿਅਕਤੀ ਉੱਥੇ ਪਹੁੰਚ ਨਹੀਂ ਜਾਏਗਾ, ਉਹਨੂੰ ਮਾਣ ਨਹੀਂ ਲਏਗਾ, ਉਨੀ ਦੇਰ ਤੱਕ ਪਤਾ ਨਹੀਂ ਚੱਲੇਗਾ ਕਿ ਕਿਸ ਦੀ ਬਾਤ ਹੈ, ਕਿਉਂਕਿ ਬਾਤ ਭਾਸ਼ਾ ਸਿਰਫ ਇਸ਼ਾਰਾ ਦੱਸਦੀ ਏ, ਜੀਵਨ ਨਹੀਂ ਦੱਸਦੀ। ਭਾਸ਼ਾ ਦੇ ਸ਼ਬਦ ਬਹੁਤ ਥੋੜੇ ਨੇ। ਭਾਸ਼ਾ ਜਿਹੜੀ ਅਸੀਂ ਬੋਲਦੇ ਹਾਂ ਇਹ ਸਿਰਫ ਇਸ਼ਾਰਾ ਮਾਤਰ ਏ, ਦੱਸਦੀ ਏ, ਇਸ਼ਾਰਾ ਦੱਸਦੀ ਏ, ਪਰ ਉਸ ਜਗ੍ਹਾ ਦਾ ਰੰਗ ਨਹੀਂ ਬਿਆਨ ਕਰਦੀ। ਰੰਗ ਮੰਨਣਾ ਪੈਂਦਾ ਏ, ਤੇ ਮੰਨਣਾ ਕਿੱਦਾਂ ਹੋਏਗਾ? ਇਸ ਪਿਆਰੇ ਕੋ ਰਹਿ ਕੇ। ਕਿੱਥੋਂ ਸ਼ੁਰੂ ਕਰੀਏ? ਸਭ ਤੋਂ ਪਹਿਲਾਂ ਤੇ ਮਤ ਵਿੱਚ ਇਸ ਗੁਰੂ ਨੂੰ ਵਾਕਈ ਉੱਚਾ ਕਰਕੇ ਧਾਰਨ ਕਰੀਏ, ਸਿਰਫ ਗੱਲਾਂ 'ਚ ਨਹੀਂ। ਅਸੀਂ ਆਉਂਦੇ ਰਾਤ ਪਠਾਨਕੋਟ ਸਮਾਗਮ ਸੀ ਤੇ ਆਉਂਦੇ ਗੁਰੂ ਗੋਬਿੰਦ ਪਾਤਸ਼ਾਹ ਦੇ ਚਰਨ ਛੋਹ ਸਤਿਗੁਰੂ ਸ੍ਰੀ ਅਨੰਦਪੁਰ ਸਾਹਿਬ ਰੁਕ ਗਏ। ਤੇ ਜਦੋਂ ਸਵੇਰੇ ਗਏ ਨਾ ਦਰਬਾਰ 'ਚ ਨਮਸਕਾਰ ਕਰਨ, ਨਮਸਕਾਰ ਕਰਕੇ ਲੰਗਰ ਛਕਣ ਲਈ ਜਾਂਦੇ ਸੀ ਤੇ ਸਤਿਗੁਰੂ ਦੇ ਦਰਬਾਰ ਦੇ ਵਿੱਚ ਅਰਦਾਸ ਸ਼ੁਰੂ ਹੋਈ। ਬੜੀ ਬੜੀ ਦੂਰੋਂ ਸੰਗਤਾਂ ਆਈਆਂ ਹੋਣਗੀਆਂ ਜਿਹੜੀਆਂ ਸ੍ਰੀ amritsar ਸਾਹਿਬ ਦਰਸ਼ਨ ਕਰਨ ਆਪਣੇ ਪਿਆਰੇ ਦੀ ਸ਼ਰਧਾ ਦੇ ਵਿੱਚ, ਪਿਆਰੇ ਦੇ ਪ੍ਰੇਮ ਦੇ ਵਿੱਚ ਆਈਆਂ ਹੋਣਗੀਆਂ। ਦੇਖਿਆ ਕੀ ਏ, ਅਰਦਾਸ ਹੋ ਰਹੀ ਏ, ਕੋਈ ਖੜ ਕੇ ਅਰਦਾਸ 'ਚ ਸ਼ਾਮਲ ਨਹੀਂ ਹੋ ਰਿਹਾ, ਕੋਈ ਕਿਸੇ ਪਾਸੇ ਨੂੰ ਚੱਲ ਰਿਹਾ ਏ, ਕੋਈ ਕਿਸੇ ਪਾਸੇ ਨੂੰ ਚੱਲ ਰਿਹਾ ਏ। ਕਿ ਭਾਈ ਦੀਨ ਦੁਨੀ ਦੇ ਮਾਲਕ ਦੇ ਅੱਗੇ ਕੋਈ ਜੋਦੜੀ ਕਰ ਰਹੇ ਹੈ, ਸੰਗਤ ਸਾਰੀ ਰਲ ਕੇ। ਗੁਰੂ ਕੇ ਵਜ਼ੀਰ ਨੇ ਤੇਰੀ ਵੀ ਕਰਨੀ ਏ ਕਿ ਜਿਹੜੇ ਦੂਰੋਂ ਨੇੜਿਓਂ ਆਏ ਨੇ ਨੇ ਸਤਿਗੁਰੂ ਇਹਨਾਂ ਦੇ ਮਿਹਰ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਤੇ ਤੂੰ ਖੜ ਹੀ ਨਹੀਂ ਰਿਹਾ। ਜਿਵੇਂ ਕਿਸੇ ਹੋਰਨਾਂ ਕੰਮਾਂ ਨੂੰ, ਗੱਲਾਂ ਨੂੰ, ਫਜ਼ੂਲ ਦੇ ਵਿਅਰਥ ਕਾਰਜਾਂ ਨੂੰ ਪਹਿਲ ਦਿੱਤੀ ਹੋਵੇ, ਪ੍ਰੈਫਰੈਂਸ ਦਿੱਤੀ ਹੋਵੇ, ਪ੍ਰਾਇਮਰੀ ਕੁਝ ਹੋਰ ਰੱਖਿਆ ਹੋਵੇ, ਰੱਬ ਨੂੰ ਤੇ ਸੈਕੰਡਰੀ ਜਾਂ ਤੀਜੇ ਚੌਥੇ ਨੰਬਰ ਤੇ ਰੱਖਿਆ ਹੋਵੇ। ਪ੍ਰਾਇਮਰੀ ਰੱਖਣਾ ਏ। ਤੇ ਫਿਰ ਸਤਿਗੁਰੂ ਦੀਨ ਦੁਨੀ ਦੇ ਮਾਲਕ ਨੇ ਅਰਦਾਸ ਤੋਂ ਬਾਅਦ ਜੇ ਕੁਝ ਜੀ ਰੁਕੇ, ਕੁਝ ਸਿੰਘ ਰੁਕ ਗਏ, ਕੁਝ ਸੰਗਤ ਦੇ ਪਿਆਰੇ ਜੀ ਰੁਕ ਗਏ, ਉਹਨਾਂ ਵੱਲ ਵੇਖ ਕੇ ਹੌਲੀ ਹੌਲੀ ਸਾਰੇ ਰੁਕ ਗਏ। ਤੇ ਜਦੋਂ ਸਾਰੇ ਰੁਕ ਗਏ ਨਾ, ਤੇ ਫਿਰ ਅਰਦਾਸ ਸਮਾਪਤੀ ਤੋਂ ਬਾਅਦ ਉਸੇ ਵੇਲੇ ਫਿਰ ਸਾਰੇ ਦੌੜ ਪਏ। ਤੇ ਅਸੀਂ ਸੋਚ ਰਹੇ ਸੀ ਕਿ ਆਹ ਜਿਹੜਾ ਜਿਹਨ ਏ, ਇਹ ਜਿਹੜੀ ਮੱਤ ਏ, ਇਹਨੇ ਇੱਕ ਵਾਰਾਂ ਵੀ ਨਹੀਂ ਕਿਹਾ ਹੋਏਗਾ ਕਿ ਦੀਨ ਦੁਨੀ ਦਾ ਮਾਲਕ ਹੁਣ ਆਪ ਹੁਕਮਨਾਮਾ ਸਾਹਿਬ ਬਖਸ਼ਣ ਲੱਗਾ, ਤੂੰ ਰੁਕ ਜਾ।
ਉਹ ਪਿਆਰੇ ਨੇ ਤੇਰੇ ਭਲੇ ਵਾਸਤੇ, ਤੇਰੇ ਜੀਵਨ ਦੇ ਭਲੇ ਵਾਸਤੇ ਹੁਣ ਮਿੱਠੜੇ ਬੋਲ ਬੋਲਣੇ ਨੇ। ਤੂੰ ਠਹਿਰ ਕੇ ਸੁਣ ਲਾ ਬਸ ਇੱਕ ਵਾਰਾਂ, ਤੂੰ ਸੁਣ ਹੀ ਲੈ ਚੰਗੀ ਤਰ੍ਹਾਂ, ਇਸ ਪਿਆਰੇ ਦੇ ਪ੍ਰੇਮ ਨੂੰ ਸਮਝ ਹੀ ਲੈ, ਤੇਰਾ ਵੈਸੇ ਉਧਾਰ ਹੋ ਜਾਣਾ। ਪਰ ਜਦੋਂ ਦੇਖਿਆ ਏ ਕਿ ਸਭ ਅਸੀਂ ਦੌੜ ਭੱਜ ਰਹੇ ਹਾਂ, ਕੋਈ ਰੁਕ ਕੇ ਪਿਆਰੇ ਦੇ ਬੋਲਾਂ ਨੂੰ ਸੁਣ ਹੀ ਨਹੀਂ ਰਿਹਾ, ਉਹਦੇ ਹੁਕਮ ਨੂੰ ਨਹੀਂ ਸੁਣ ਰਿਹਾ, ਤੇ ਫਿਰ ਦੇਖ ਰਹੇ ਸੀ ਕਿ ਨਹੀਂ, ਵੇਖਾ ਵੇਖੀ ਸਭ ਅਨੰਦਪੁਰ ਸਾਹਿਬ ਆ ਰਹੇ ਆ, ਤੇ ਕੀ ਆਨੰਦ ਪਾਉਣ ਪਾਉਣਗੇ, ਕੀ ਆਨੰਦ ਮਿਲੇਗਾ? ਫਿਰ ਯਾਦ ਆਈ ਭਾਈ ਨੰਦ ਲਾਲ ਜੀ ਦੀ। ਭਾਈ ਨੰਦ ਲਾਲ ਜੀ ਜਦੋਂ ਦਿੱਲੀਓਂ ਆਏ, ਗੁਰੂ ਪਿਤਾ ਨੇ ਕਲਗੀਆਂ ਵਾਲੇ ਨੇ ਤਖਤ ਤੇ ਬਹਿ ਜਾਣਾ, ਮਿੱਠੜੇ ਬੋਲ ਬੋਲਣੇ, ਤੇ ਭਾਈ ਨੰਦ ਲਾਲ ਨੇ ਨੇਤਰ ਭਰ ਕੇ ਬਸ ਸਤਿਗੁਰੂ ਵੱਲ ਦੇਖੀ ਤੁਰੇ ਜਾਣਾ, ਜਿਵੇਂ ਜੁਗਾਂ ਦੀਆਂ ਭੁੱਖਾਂ ਲੱਥਦੀਆਂ ਹੋਣ ਉਹਦੇ ਦਰਸ਼ਨਾਂ ਦੇ ਵਿੱਚ। ਉਹਦੇ ਮਿੱਠੇ ਹੁਕਮਾਂ ਨੂੰ, ਉਹਦੇ ਮਿੱਠੇ ਬੋਲਾਂ ਨੂੰ ਕੰਨਾਂ ਨਾਲ ਸੁਣਦੇ ਜਾਣਾ ਤੇ ਨੇਤਰਾਂ ਚੋਂ ਜਲ ਵਹਿੰਦਾ ਜਾਣਾ ਕਿ ਹੇ ਦਾਤੇ, ਹੇ ਦੀਨ ਦੁਨੀ ਦੇ ਮਾਲਕ, ਇੰਨੀ ਅਪਾਰ ਦੁਨੀਆ ਵਸਦੀ ਏ, ਪਰ ਤੂੰ ਮੇਰੇ ਗਰੀਬ ਤੇ ਇਹ ਦਇਆ ਕੀਤੀ, ਮੈਨੂੰ ਆਪਣੀ ਚਰਨੀ ਲਾਇਆ ਏ, ਮੈਂ ਤੇਰੇ ਦਰਸ਼ਨ ਕਰ ਸਕਦਾ। ਮੇਰੇ ਇਹ ਨੇਤਰ ਭਾਗਾਂ ਭਰੇ ਹੋ ਗਏ ਤੇਰੇ ਬੋਲ ਸੁਣ ਕੇ ਕਿ ਇਹ ਤੇਰੇ ਮਿੱਠੜੇ ਹੁਕਮ ਨੂੰ ਸੁਣ ਸਕਦੇ ਨੇ। ਉਹ ਤੜਫ, ਉਹ ਪ੍ਰੇਮ ਜਿਹੜਾ ਏ ਉਹ ਲੱਭਦਾ ਨਹੀਂ। ਸਤਿਗੁਰੂ ਦੇ ਦਰਸ਼ਨ ਕਿਵੇਂ ਕਰਨੇ, ਸਤਿਗੁਰੂ ਕੋ ਬਹਿਣਾ ਕਿਵੇਂ, ਸਤਿਗੁਰੂ ਨੂੰ ਸੁਣਨਾ ਕਿਵੇਂ, ਇਹ ਸਿੱਖਣਾ ਹੋਵੇ ਤੇ ਭਾਈ ਨੰਦ ਲਾਲ ਤੋਂ ਸਿੱਖ ਲੈਣਾ ਚਾਹੀਦਾ। ਜਿੰਨੀ ਦੇਰ ਤੱਕ ਇਹ ਰੰਗ ਨਹੀਂ ਸਮਝਾਂਗੇ ਭਾਈ, ਸੱਚ ਜਾਣਿਓ ਜੀਵਨ ਦੁਖੀ ਲੱਗੇਗਾ। ਸਾਡਾ ਵੀ ਸੀ, ਪਰ ਇੱਕ ਸਵਾਲ ਬੜਾ ਪਰੇਸ਼ਾਨ ਕਰਦਾ ਸੀ ਕਿ ਜੇ ਰੱਬ ਨੇ ਬਣਾਇਆ ਏ, ਇਹ ਆਪ ਜੀ ਚੋਂ ਵੀ ਕਈਆਂ ਦਾ ਹੋਏਗਾ, ਤੇ ਫਿਰ ਰੱਬ ਗਿਆ ਕਿੱਥੇ ਬਣਾ ਕੇ, ਇੰਨਾ ਦੁੱਖ, ਇੰਨੀ ਤਕਲੀਫ। ਪਰ ਨਹੀਂ, ਦੁੱਖ ਸਿਰਫ ਇਸ਼ਾਰਾ ਏ, ਦੱਸਦਾ ਏ ਕਿ ਤੂੰ ਜੋ ਕਰਨ ਆਇਆ ਏ, ਤੂੰ ਜੋ ਕਰਨਾ ਚਾਹੀਦਾ ਏ ਤੈਨੂੰ, ਉਹ ਤੂੰ ਕਰ ਨਹੀਂ ਰਿਹਾ। ਲੱਤਾਂ ਚੱਲਣ ਨੂੰ ਦਿੱਤੀਆਂ ਨੇ, ਤੂੰ ਸਿਰ ਭਾਰ ਚੱਲੇਗਾ ਤੇ ਦੁਖੀ ਹੋਏਗਾ, ਹੋਰ ਕੁਝ ਨਹੀਂ ਮਿਲੇਗਾ। ਜਿਸ ਕਰਮ ਲਈ ਤੈਨੂੰ ਜੋ ਬਖਸ਼ਿਆ ਏ ਉਹੀ ਕਰੇਗਾ ਤੇ ਚੱਲੇਗਾ। ਗੱਡੀ ਆਪ ਜੀ ਨੂੰ ਬਣਾਈ ਏ ਕਿ ਆਪ ਜੀ ਬਹਿ ਕੇ ਵਿੱਚ ਯਾਤਰਾ ਕਰ ਸਕੋ, ਤੇ ਆਪ ਜੀ ਗੱਡੀ 'ਚ ਬਹਿ ਕੇ ਯਾਤਰਾ ਨਾ ਕਰੋ, ਉਹਨੂੰ ਧੱਕਾ ਲਾ ਕੇ ਕਿਤੇ ਲੈ ਕੇ ਜਾਵੋ, ਤੇ ਦੁੱਖ ਪਾਉਂਦੇ ਹੋ ਕਿ ਸੁੱਖ ਪਾਉਂਦੇ ਹੋ? ਦੁਖੀ ਹੁੰਨੇ ਆ। ਇਹ ਸਰੀਰ ਮਿਲਿਆ ਏ ਇਸ ਪਿਆਰੇ ਨੂੰ ਪ੍ਰੇਮ ਕਰਨ ਵਾਸਤੇ, ਇਹਦੇ ਤੋਂ ਬਲਿਹਾਰੇ ਜਾਣ ਵਾਸਤੇ, ਇਹਦੇ ਰੰਗ 'ਚ ਰੰਗੇ ਜਾਣ ਵਾਸਤੇ, ਇਹਦੇ ਮਿੱਠੜੇ ਬੋਲਾਂ ਨੂੰ ਸੁਣਨ ਵਾਸਤੇ।
ਤੇ ਜੇ ਇਹਨੂੰ ਨਹੀਂ ਸੁਣਿਆ, ਇਹਨੂੰ ਪ੍ਰੇਮ ਨਹੀਂ ਕੀਤਾ, ਤੇ ਘਰਾਂ ਨੂੰ, ਕਾਰਾਂ ਨੂੰ, ਕੋਠੀਆਂ, ਗੱਡੀਆਂ ਤੇ ਰਿਸ਼ਤਿਆਂ ਨਾਤਿਆਂ ਦੇ ਪ੍ਰੇਮ 'ਚ ਰਹਿ ਗਏ ਨਾ, ਤੇ ਸੱਚ ਜਾਣਿਓ ਦੁਖੀ ਹੋਵਾਂਗੇ, ਸੁਖੀ ਨਹੀਂ ਹੋਵਾਂਗੇ। ਕਦੀ ਸਮਝ ਨਹੀਂ ਆਏਗਾ ਕਿ ਪਿਆਰੇ ਨੇ ਅਕਸਰ ਰਚਿਆ ਕੀ, ਬਣਾਇਆ ਕੀ। ਬੜੀ ਮਹਾ ਆਨੰਦ ਦੀ ਖੇਡ ਏ। ਜੇ ਸੁਣਨ ਦੀ ਲੀਲਾ ਨੂੰ ਸੁਣਨਾ ਹੋਵੇ ਨਾ, ਸਮਝਣਾ ਹੋਵੇ।